ਤੁਸੀਂ ਸਾਰੇ ਜਾਣਦੇ ਹੋ ਕਿ Anmol Kwatra ਬਹੁਤ ਟਾਈਮ ਤੋਂ ਗਰੀਬ ਲੋਕਾਂ ਦੀ ਮਦਦ ਕਰਦੇ ਆ ਰਹੇ ਹਨ। ਅਨਮੋਲ ਉਹਨਾਂ ਲੋਕਾਂ ਦੀ ਮਦਦ ਕਰਦੇ ਹਨ ਜਿਹੜੇ ਗਰੀਬ ਲੋਕ ਆਪਣਾ ਇਲਾਜ ਖੁਦ ਨਹੀਂ ਕਰਵਾ ਸਕਦੇ ਅਤੇ ਆਏ ਦਿਨ ਕੋਈ ਨਾ ਕੋਈ ਸੈਲੀਬ੍ਰਿਟੀ ਵੀ ਉਹਨਾਂ ਦੀ ਮਦਦ ਕਰਨ ਦੇ ਲਈ ਅੱਗੇ ਆਉਂਦਾ ਹੈ। ਉਹਨਾਂ ਵਿੱਚੋਂ ਇੱਕ ਹਨ ਗੁਲਾਬ ਸਿੱਧੂ। ਗੁਲਾਬ ਸਿੱਧੂ ਨੇ ਬਹੁਤ ਵੱਡਾ ਦਾਨ ਕੀਤਾ ਗਰੀਬਾਂ ਦੇ ਵਾਸਤੇ ਅਤੇ ਇਹ ਵੀ ਕਿਹਾ ਕਿ ਜੇ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਫੋਨ ਕਰਨਾ, ਮੈਂ ਉਹ ਚੀਜ਼ ਜਿੱਥੋਂ ਮਰਜ਼ੀ ਹਾਜ਼ਰ ਕਰਾਂ, ਪਰ ਮੈਂ ਕਰੂੰਗਾ। ਅਤੇ ਅਨਮੋਲ ਗਿੱਲ ਨੇ ਉਹਨਾਂ ਦੇ ਇਸ ਚੀਜ਼ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਅੱਜ ਤੱਕ ਬਹੁਤ ਸਾਰੇ ਸੈਲੀਬ੍ਰਿਟੀ ਆਏ ਹਨ, ਸਾਰਿਆਂ ਨੇ ਦਾਨ ਕੀਤਾ, ਮੈਂ ਸਾਰਿਆਂ ਦਾ ਸ਼ੁਕਰੀਆ ਕਰਦਾ ਹਾਂ, ਪਰ ਗੁਲਾਬ ਸਿੱਧੂ ਵਰਗਾ ਦਾਨ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਇਸ ਤੋਂ ਇਲਾਵਾ ਹੋਰ ਵੀ ਉਹਨਾਂ ਨੇ ਆਪਸ ਵਿੱਚ ਬਹੁਤ ਸਾਰੀਆਂ ਗੱਲਾਂ ਕੀਤੀਆਂ ਅਤੇ ਗੁਲਾਬ ਸਿੱਧੂ ਨੇ ਇਹ ਵੀ ਕਿਹਾ ਕਿ ਮੈਂ ਜਿੰਨੇ ਜੋਗਾ ਹਾਂ ਪਰਮਾਤਮਾ ਕਰਕੇ ਹਾਂ, ਪਰਮਾਤਮਾ ਨੇ ਮੈਨੂੰ ਇੰਨੇ ਜੋਗਾ ਕੀਤਾ ਹੈ ਕਿ ਅੱਜ ਮੈਂ ਦੂਜਿਆਂ ਦੀ ਮਦਦ ਕਰ ਸਕਦਾ ਹਾਂ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਗੁਲਾਬ ਸਿੱਧੂ ਦਾ ਸਤਿਕਾਰ ਕਰ ਰਹੇ ਹਨ। ਅਗਰ ਤੁਸੀਂ ਵੀ ਗੁਲਾਬ ਸਿੱਧੂ ਨੂੰ ਪਸੰਦ ਕਰਦੇ ਹੋ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ ਅਤੇ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।
ਬਹੁਤ ਸੋਹਣੀ ਸ਼ਾਇਰੀ ਬੋਲਦੀ ਆ। ਇਹ ਮੇਰੀ ਭੈਣ ਨੂੰ ਥੋੜੀ ਜਿਹੀ ਪ੍ਰੋਬਲਮ ਹੈ, ਛੋਟੀ ਜਿਹੀ ਪ੍ਰੋਬਲਮ ਹੈ ਤੇ ਬਸ ਉਹ ਛੇਤੀ ਠੀਕ ਹੋ ਜਾਣੀ ਆ। ਠੀਕ ਹੋ ਠੀਕ ਹੋ ਤਾਂ ਹੋਣੀ ਆ ਵੀ ਜੇ ਸਾਰੇ ਬੰਦੇ ਸਾਥ ਦੇਵੋਗੇ ਐਵੇਂ। ਤੇ ਮੈਂ ਮੇਰੀ ਭੈਣ ਦਾ ਨੰਬਰ ਪਾਉਂਗਾ। ਵੈਸੇ ਤਾਂ ਸੇਵਾ ਚੱਲਦੀ ਆ ਸਾਡੇ ਇੱਕ ਭਰਾ ਵੱਲੋਂ ਤੇ ਉਹ ਭਰਾ ਸਾਡਾ ਆ ਖੜਾ।
ਵਾਹਿਗੁਰੂ ਭਰਾਵਾਂ ਵੱਲੋਂ ਬਈ, ਮਾਲਕ ਕਿਰਪਾ ਕਰੇ।
ਹਾਂ, Anmol Kwatra ਜੀ। ਤੇ ਪਰ ਫੇਰ ਵੀ ਤੁਸੀਂ ਅਲੱਗ ਤੋਂ ਵੀ ਇਹਦੀ ਭੈਣ ਦੀ ਥੋੜੀ ਥੋੜੀ ਸੇਵਾ ਕਰਿਓ। ਤੇ ਭੈਣੇ, ਸ਼ਾਇਰੀ ਸੁਣਾ ਦੇ।
ਚਿਹਰੇ ਤੇ ਮੁਸਕਾਨ ਤਾਂ ਲੋਕਾਂ ਲਈ ਰੱਖਦੀ, ਜਦ ਆਪਣਿਆਂ ਨਾਲ ਖੁੱਲਦੀ ਤਾਂ ਹੱਥ।
ਕਿਆ ਬਾਤ!
ਉਲਝੀਆਂ ਰੂਹਾਂ ਦੇ ਸੁਲਝੇ ਕਿਰਦਾਰ ਨੇ, ਅੰਦਰੋਂ ਬੁੱਝੇ ਹੋਏ ਬਾਹਰੋਂ ਦਿਲਦਾਰ ਨੇ। ਮੈਂ ਸਾਦੇ ਲੀੜੇ ਪਾਉਣ ਤੋਂ ਸਦਕੇ ਨੀ, ਕਿਉਂਕਿ ਮੈਂ ਆਪਣੇ ਪਿਓ ਨੂੰ ਮਿਹਨਤ ਕਰਦੇ ਦੇਖਿਆ।
ਕਿਆ ਬਾਤ! ਲੈ ਵੱਡੇ ਬਾਈ, ਆ ਆਪਣਾ ਬਾਈ ਦੇ ਫਾਦਰ ਸਾਹਿਬ ਆ ਬਾਈ। ਓਕੇ ਓਕੇ, ਇਹਦੇ ਆ ਵੱਡੇ ਬਾਈ, ਤੁਹਾਡਾ ਨੰਬਰ ਬੋਲੋ।
ਮੇਰੇ ਨੰਬਰ ਨਾ ਐਨਜੀਓ ਵਾਲਾ ਪਾ ਦਿਓ ਇਹਨਾਂ ਦਾ, ਜਿਵੇਂ seven double eight
ਅੱਛਾ ਜੀ, ਕਿੰਨਾ ਜੀ? seven double eight nine one six double eight four nine।
nine one six double eight four nine। ਜਿਵੇਂ ਜਿੰਨੇ ਦੀ ਲੋੜ ਹੋਊਗੀ ਨਾ, ਜਿਵੇਂ ਹਰ ਮਹੀਨੇ ਇਹਨਾਂ ਨੂੰ ਬਾਈ ਤੇਈ ਹਜ਼ਾਰ ਰੁਪਇਆ ਸਿੱਧਾ ਕੰਪਨੀ ਦਾ ਅਕਾਊਂਟ 'ਚ ਹੀ ਪੈਂਦਾ, ਤਾਂ ਅਸੀਂ ਸਿੱਧਾ ਹੀ ਉਧਰੋਂ ਪਵਾ ਦਿੰਦੇ ਹਾਂ ਤੇ ਉਧਰੋਂ ਹੀ ਪੈ ਜਾਊ।
ਬਸ ਠੀਕ ਹੈ।
ਵਾਹਿਗੁਰੂ, ਉਹ ਆਪਾਂ ਅਗਲੀ ਵਾਰੀ ਵੀ ਬਹਿਣਾ ਬਾਈ।
ਹਾਂ, ਬੈਠਾ ਹੀ ਵੱਡੇ ਬਾਈ, ਅਗਲੀ ਵਾਰੀ।
ਵਾਹਿਗੁਰੂ।
ਲੈ ਭੈਣੇ, ਲੈ ਮੇਰੀ ਭੈਣ, ਇੱਕ ਜਵਾਬ ਜਿਹਾ ਫੜਦਾ ਜੀ।
Thank you ਵੀਰੇ।
ਜਵਾਬ ਲੈ ਬਾਪੂ, ਲੈ ਬਾਪੂ, ਲੈ ਡਾਰਲਿੰਗ, ਤੂੰ ਵੀ ਰੱਖ ਲੈ ਬਾਪੂ, ਤੂੰ ਵੀ ਰੱਖ।
ਮੈਂ ਨਹੀਂ ਰੋਕਦਾ।
ਵਧੀਆ।